ਮੈਂ ਮੰਨਦਾ ਤੇਰਾ ਯਾਰ ਦੋਸਤ ਵਾ, ਇਹੋ ਜਿਹੀਆਂ ਗੱਲਾਂ ਥੋੜ੍ਹੀਆਂ ਕਰੀਦੀਆਂ ਹੁੰਦੀਆਂ। ਤੂੰ ਤੇ ਸਾਰਾ ਚੱਠਾ ਖੋਲ ਕੇ ਤੇ ਉਹਤੇ ਗੜੀ ਰੱਖਤਾ।
ਗੱਲ ਪਤਾ ਪੁੱਤ ਕੀ ਆ? ਤੂੰ ਨਾ ਉਦਾਂ ਹੀ ਨੌਕਰੀ ਤੇ ਲੱਗ ਗਿਆ, ਅਗਲਿਆਂ ਨੇ ਮਿਹਨਤ ਕੀਤੀ। ਜਦੋਂ ਤੂੰ ਉਹਨਾਂ ਨੂੰ ਦੱਸਿਆ ਵੀ ਮੈਨੂੰ ਇਦਾਂ ਹੀ ਨੌਕਰੀ ਮਿਲ ਗਈ ਸੀਗੀ, ਉਹਨਾਂ ਨੂੰ ਤੇ ਜੈਲਸੀ ਹੋਣੀ ਹੋਣੀ ਸੀ ਤੇ ਅਸੀਂ ਟੈਸਟ ਦਿੱਤੇ, ਕਈ ਕੰਮ ਕੀਤੇ।
ਤਾਂ ਕਰਕੇ ਤੇ ਇੰਨਾ ਨੁਕਸਾਨ ਹੋ ਗਿਆ ਮੇਰਾ।
ਉਹ ਚਲੋ ਜੋ ਹੋਣਾ ਹੀ ਹੋ ਗਿਆ ਵਾ, ਉਹ ਗੱਲ ਛੱਡੋ। ਮੇਰੀ ਇੱਕ ਗੱਲ ਸੁਣੋ, ਅਸੀਂ ਜਿਹੜਾ ਵੀ ਕੰਮ ਕਰਨ ਦੇ ਆ ਨਾ, ਜੋਬਨ ਕੋ ਬਦਲਾ ਲੈਣ ਵਾਸਤੇ ਹੀ ਕਰਨ ਦੇ ਆ।
ਤੇ ਇਹ ਨਾ ਹੋਵੇ ਇਹ ਮੁੜ ਕੇ ਉਹਦੇ ਗੱਲ ਪਵੇ ਵੀ ਤੂੰ ਮੇਰੇ ਕੋਲ ਪੈਸੇ ਲਏ ਆ।
ਨਹੀਂ ਨਹੀਂ ਮੰਮੀ, ਇੰਨੀ ਗੱਲ ਮੈਂ ਸਮਝਾਤੀ ਇਹਨਾਂ ਨੂੰ।
ਗੱਲਾਂ ਗੱਲਾਂ 'ਚ ਯਾਦ ਹੀ ਭੁੱਲ ਗਿਆ ਵੀ ਮਿਸਤਰੀ ਕੀ ਆਂਦੇ ਆ।
ਮਿਸਤਰੀਆਂ ਨੇ ਕਹਿਣਾ 10 ਕੁ ਦਿਨਾਂ ਨੂੰ ਕਹਿੰਦੀ ਆ।
ਠੀਕ ਆ।
ਅਜੇ ਲੱਗੇ ਆ ਕਿਤੇ।
ਤੇ ਸਮਾਨ ਸਮੂਨ ਲਿਖਾ ਲੈਣਾ ਸੀ ਨਾ ਸਾਰਾ।
ਸਮਾਨ ਉਹਨਾਂ ਨੇ ਲਿਖਤਾ ਵਾ, ਮੈਂ ਚੱਲ ਲਾਗੇ ਜੇ ਲਿਆ ਦਾਂਗੇ ਉਹਨਾਂ ਨੂੰ।
ਉਹ ਨਾਲੇ ਇੱਕ ਚੀਜ਼ ਹੋਰ।
ਗੇਤਾ ਕੀ ਖਲਾਰਾ ਪਾਉਣਾ ਲਿਆ ਕੇ।
ਓਏ ਆਹੋ, ਚਲੋ ਇਹ ਤੇ ਗੱਲ ਹੈਗੀ ਆ।
ਆਹੋ।
ਆ ਨਾ ਪੈਸੇ ਆ ਥੋੜੇ ਜਿਹੇ।
ਉਹ ਨਹੀਂ ਨਹੀਂ।
ਉਹ ਨਹੀਂ ਨਹੀਂ, ਉਹ ਨਹੀਂ, ਇੱਥੇ ਰੱਖ, ਉਹ ਨਹੀਂ, ਇੱਥੇ ਰੱਖ।
ਉਹ ਪੈਸੇ ਨੀ ਗਾ ਯਾਰ ਰੱਖਣੇ, ਮੇਰੀ ਗੱਲ ਸੁਣ, ਅਜੇ ਤੇ ਮਿਸਤਰੀ ਨਹੀਂ ਗਾ ਲੱਗੇ ਤੇ ਪੈਸੇ ਰੱਖ ਕੇ ਕਰਾਂਗੇ ਕੀ?
ਉਹ ਰੱਖ ਇੱਥੇ, ਕੁਛ ਨਹੀਂ ਹੁੰਦਾ। ਉਹ ਕੁਛ ਨਹੀਂ ਹੁੰਦਾ, ਨਹੀਂ ਨਾ ਮਿਸਤਰੀ ਲੱਗੇ ਲੱਗ ਜਾਣੇ, ਕੋਈ ਗੱਲ ਨਹੀਂ, ਫਿਕਰ ਨਾ ਕਰ।
ਉਹ ਪੈਸੇ ਮੇਰੇ ਕੋਲ ਹੈਗੇ ਆ ਗੁਰੂਆ, ਨਾ ਹੋਣਗੇ ਤੇ ਮੈਂ ਤੇਰੇ ਕੋਲ ਮੰਗ ਲੂੰਗਾ ਫੜ।